ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਆਪਾਂ ਗੱਲ ਸਾਂਝੀ ਕਰਨੀ ਹੈ, ਉਹ ਹੈ ਭਾਈ ਸਾਹਿਬ Bhai veer Singh ਜੀ ਦੀ, ਜਿਸ ਦੇ ਵਿੱਚ ਭਾਈ ਸਾਹਿਬ Bhai veer Singh ਜੀ ਨੇ ਕਿਹਾ ਵੀ ਕਿਵੇਂ ਅਸੀਂ ਰਾਜਿਆਂ ਵਾਂਗ ਜਿਹੜੀ ਜ਼ਿੰਦਗੀ ਹੈ ਬਤੀਤ ਕਰ ਸਕਦੇ ਹਾਂ, ਕਿਵੇਂ ਰਾਜਿਆਂ ਵਾਂਗੂ ਅਸੀਂ ਆਪਣਾ ਜੀਵਨ ਹੈ ਉਹ ਬਤੀਤ ਕਰ ਸਕਦੇ ਹਾਂ। ਇਸ ਬਾਰੇ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਵੀ ਬਹੁਤ ਸੋਹਣੀ ਆਪਣੀ ਕਥਾ ਦੇ ਵਿੱਚ ਦੱਸਿਆ ਹੈ। ਤੇ ਅੱਜ ਭਾਈ ਸਾਹਿਬ Bhai veer Singh ਜੀ ਦੀ ਗੱਲ ਕਰਾਂਗੇ ਕਿ ਉਹਨਾਂ ਨੇ ਵੀ ਗੁਰਬਾਣੀ ਦੇ ਵਿੱਚੋਂ ਦੱਸਿਆ ਕਿਸ ਤਰ੍ਹਾਂ ਰਾਜਿਆਂ ਵਾਂਗ ਅਸੀਂ ਜ਼ਿੰਦਗੀ ਹੈ ਜਿਹੜੀ ਬਤੀਤ ਕਰ ਸਕਦੇ ਹਾਂ, ਸਾਡੀਆਂ ਜਿਹੜੀਆਂ ਫੀਲਿੰਗਸ ਹੈ ਉਹ ਰਾਜਿਆਂ ਵਰਗੀਆਂ ਬਣ ਜਾਣਗੀਆਂ। ਜ਼ਿੰਦਗੀ ਦੇ ਵਿੱਚ ਅਸੀਂ ਹਮੇਸ਼ਾ ਰੋਂਦੇ ਰਹਿੰਦੇ ਹਾਂ, ਉਹ ਮੇਰਾ ਨੁਕਸਾਨ ਹੋ ਗਿਆ, ਉਹ ਮੇਰਾ ਇਸ ਤਰ੍ਹਾਂ ਹੋ ਗਿਆ, ਰੱਬਾ ਮੈਨੂੰ ਤੂੰ ਇਸ ਤਰ੍ਹਾਂ ਕਰ ਦਿੱਤਾ। ਇਹ ਸਾਰੀਆਂ ਫੀਲਿੰਗਸ ਖਤਮ ਹੋ ਜਾਣਗੀਆਂ, ਜਿਹੜੀਆਂ ਨੈਗੇਟਿਵ ਐਨਰਜੀਆਂ ਜਿਹੜੀਆਂ ਸਾਨੂੰ ਦਿਨੋਂ ਦਿਨ ਦਿਨੋਂ ਦਿਨ ਸਾਨੂੰ ਅੰਦਰੋਂ ਹੀ ਅੰਦਰੋਂ ਸਾਨੂੰ ਮਾਰੀ ਜਾਂਦੀਆਂ, ਸਾਡਾ ਸਾਹ ਘੁੱਟ ਰਹੀਆਂ, ਇਹ ਜੇ ਅਸੀਂ ਖਤਮ ਕਰਨੀ ਹੈ ਤੇ ਰਾਜਿਆਂ ਵਾਂਗੂ ਮਹਿਸੂਸ ਕਰਨਾ ਹੈ, ਰਾਜਿਆਂ ਵਰਗੀ ਫੀਲਿੰਗ ਸਾਡੇ ਅੰਦਰ ਹੋਣ, ਸਾਰੀ ਜ਼ਿੰਦਗੀ ਖੁਸ਼ੀ ਨਾਲ ਬਤੀਤ ਹੋਵੇ ਤੇ ਅਬਿਨਾਸੀ, ਭਾਵ ਇਹ ਖੁਸ਼ੀ ਹੈ ਜਿਹੜੀ ਜਾਣ ਵਾਲੀ ਨਾ ਹੋਵੇ, ਹਮੇਸ਼ਾ ਅੰਗ ਸੰਗ ਰਵੇ। ਤਾਂ ਆਓ ਜੁੜਦੇ ਹਾਂ ਭਾਈ ਸਾਹਿਬ Bhai veer Singh ਜੀ ਨੇ ਕਿਵੇਂ ਸਮਝਾਇਆ ਹੈ ਵੀ ਰਾਜਿਆਂ ਵਾਂਗ ਅਸੀਂ ਜ਼ਿੰਦਗੀ ਕਿਵੇਂ ਬਤੀਤ ਕਰ ਸਕਦੇ ਹਾਂ, ਹਮੇਸ਼ਾ ਪੋਜ਼ੀਟਿਵ ਐਨਰਜੀ ਦੇ ਵਿੱਚ ਅਸੀਂ ਕਿਵੇਂ ਰਹਿ ਸਕਦੇ ਹਾਂ। ਤਾਂ ਭਾਈ ਸਾਹਿਬ Bhai veer Singh ਜੀ ਕਹਿੰਦੇ ਹਨ ਕਿ ਰਾਜਿਆਂ ਦੇ ਵਿੱਚ ਇਹ ਗੁਣ ਰਾਜਸਕ ਗੁਣ ਹੁੰਦਾ ਹੈ, ਭਾਵ ਉਹਨਾਂ ਕੋਲ ਰਾਜ ਭਾਗ ਹੁੰਦਾ ਹੈ ਤੇ ਉਹਨਾਂ ਦੇ ਅੰਦਰ ਤਾਂ ਇਹ ਸੁਰਤ ਉੱਚੀ ਹੁੰਦੀ ਹੈ ਵੀ ਸਾਡੇ ਕੋਲ ਰਾਜ ਭਾਗ ਹੈ, ਕਿਸੇ ਤੋਂ ਕੁਛ ਮੰਗਣਾ ਨਹੀਂ, ਸਭ ਕੁਛ ਸਾਡਾ ਹੈ, ਇਸ ਕਰਕੇ। ਤੇ ਇਹਦੇ ਵਿੱਚ ਕੀ ਹੈ, ਉਹਨਾਂ ਦੇ ਵਿੱਚ ਹਉਮੈ ਵੀ ਹੁੰਦੀ ਹੈ, ਹੰਕਾਰ ਵੀ ਹੁੰਦਾ ਹੈ, ਤਾਂ ਉਹਨਾਂ ਦੀਆਂ ਫੀਲਿੰਗਸ ਹੈ ਜਿਹੜੀਆਂ ਉੱਚੀਆਂ ਹੁੰਦੀਆਂ। ਪਰ ਦੂਜੇ ਪਾਸੇ ਜਿਹੜਾ ਪਰਮਾਤਮਾ ਦਾ ਨਾਮ ਸਿਮਰਦਾ, ਹੁਣ ਨਾਮ ਸਿਮਰਨ ਵਾਲੇ ਦੇ ਵਿੱਚ ਜਿਹੜਾ ਗੁਣ ਹੈ ਉਹ ਸਾਤਵਿਕ ਗੁਣ ਹੁੰਦਾ ਹੈ, ਉਹਦੇ ਵਿੱਚ ਹੰਕਾਰ ਨਹੀਂ ਹੁੰਦਾ। ਹੁਣ ਉਹਦੀਆਂ ਜਿਹੜੀਆਂ ਫੀਲਿੰਗਸ ਹੈ ਬਹੁਤ ਉੱਚੀਆਂ ਹੁੰਦੀਆਂ, ਕਿਉਂਕਿ ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ, ਉਹ ਹਰ ਪਾਸਿਓਂ ਨਿਰਭਉ ਹੁੰਦਾ ਹੈ ਤੇ ਉਹਨੂੰ ਇਹ ਵੀ ਨਹੀਂ ਹੁੰਦਾ ਵੀ ਕੋਈ ਉਹਦਾ ਨੁਕਸਾਨ ਕਰ ਦੂਗਾ, ਕੋਈ ਉਸਨੂੰ ਮਾਰ ਦੂਗਾ, ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੁੰਦੀ। ਹਰ ਪਾਸਿਓਂ ਜਿਹੜੀ ਸੁਰਤ ਹੈ ਉੱਚੀ ਹੁੰਦੀ ਹੈ, ਕਿਉਂਕਿ ਉਸ ਪਰਮਾਤਮਾ ਦਾ ਹੱਥ ਉਸ ਸਿਰ 'ਤੇ ਉਹ ਹਰ ਵਕਤ ਹੈ ਜਿਹੜਾ ਮਹਿਸੂਸ ਕਰਦਾ ਹੈ ਤੇ ਆਪਣੇ ਬਾਪੂ ਨੂੰ, ਵਾਹਿਗੁਰੂ ਨੂੰ ਹਰ ਵਕਤ ਉਹ ਬਹੁਤ ਨੇੜੇ ਸਮਝਦਾ ਹੈ। ਹੁਣ ਨੇੜੇ ਕਿਵੇਂ ਸਮਝਦਾ ਹੈ ਤੇ ਕਿਵੇਂ ਰਾਜਿਆਂ ਵਰਗੀ ਫੀਲਿੰਗਸ ਆਉਂਦੀਆਂ, ਇਸ ਵਾਸਤੇ ਆਪਾਂ ਇੱਕ ਉਦਾਹਰਣ ਲੈਂਦੇ ਹਾਂ ਜੋ ਭਾਈ ਸਾਹਿਬ Bhai veer Singh ਜੀ ਨੇ ਸਮਝਾਈ ਹੈ। ਹੁਣ ਮੰਨ ਲਓ ਮੇਰੇ ਕੋਲ ਲੱਖ ਰੁਪਈਆ ਪਿਆ ਤੇ ਉਹ ਲੱਖ ਰੁਪਈਆ ਮੈਂ ਆਪਣੇ ਸੰਦੂਕ 'ਚ ਰੱਖ ਦਿੱਤਾ ਜਿੱਥੇ, ਅਤੇ ਉੱਥੇ ਰੱਖ ਕੇ ਮੈਂ ਭੁੱਲ ਗਿਆ ਅਤੇ ਮੇਰੇ ਹੁਣ ਮਨ 'ਚ ਵੀ ਇਹ ਨਹੀਂ ਗਾ, ਦਿਮਾਗ 'ਚ ਵੀ ਇਹ ਚੇਤੇ 'ਚ ਨਹੀਂ ਗਾ ਵੀ ਉਹ ਲੱਖ ਰੁਪਈਆ ਮੇਰੇ ਕੋਲ ਪਿਆ ਹੈ। ਪਰ ਉਹ ਲੱਖ ਰੁਪਈਆ ਜੋ ਮੇਰੇ ਕੋਲ ਹੈ ਉਹ ਮੈਂ ਕਿਸੇ ਦਾ ਦੇਣਾ ਹੈ। ਹੁਣ ਉਹ ਇਨਸਾਨ ਮੇਰੇ ਕੋਲ ਆਉਂਦਾ ਹੈ ਲੱਖ ਰੁਪਈਆ ਲੈਣ ਵੀ ਮੇਰਾ ਲੱਖ ਰੁਪਈਆ ਤੂੰ ਮੈਨੂੰ ਦੇ ਦੇ। ਹੁਣ ਉਹ ਲੱਖ ਰੁਪਈਆ ਮੈਂ ਰੱਖ ਕੇ ਭੁੱਲ ਗਿਆ, ਮੈਨੂੰ ਯਾਦ ਨਹੀਂ ਅਤੇ ਨਾ ਮੈਨੂੰ ਇਹ ਪਤਾ ਹੈ ਵੀ ਮੇਰੇ ਕੋਲ ਲੱਖ ਰੁਪਈਆ ਹੈ। ਹੁਣ ਜਦੋਂ ਕਿਸੇ ਤਰ੍ਹਾਂ ਵੀ ਮੇਰੇ ਮਨ ਵਿੱਚ ਚੇਤੇ ਵਿੱਚ ਨਹੀਂ ਉਹ ਲੱਖ ਰੁਪਈਆ, ਤਾਂ ਮੈਂ ਹੁਣ ਉਸ ਵਿਅਕਤੀ ਸਾਹਮਣੇ ਜੋ ਮੇਰੇ ਕੋਲੋਂ ਲੈਣ ਆਇਆ ਹੈ, ਉਸ ਵਿਅਕਤੀ ਸਾਹਮਣੇ ਕੀ ਹੋਵਾਂਗਾ? ਕੰਗਾਲ ਹੋਵਾਂਗਾ, ਗੁਨਹਗਾਰ ਹੋਵਾਂਗਾ, ਬੇਇੱਜ਼ਤ ਹੋਵਾਂਗਾ। ਕਿਉਂ ਹੋਵਾਂਗਾ? ਕਿਉਂਕਿ ਮੈਨੂੰ ਉਹ ਲੱਖ ਰੁਪਈਆ ਚੇਤੇ ਵਿੱਚ ਵੀ ਨਹੀਂ, ਨਾ ਮੈਨੂੰ ਇਹ ਪਤਾ ਹੈ ਵੀ ਮੈਂ ਲੱਖ ਰੁਪਈਆ ਰੱਖਿਆ ਹੋਇਆ ਘਰੇ। ਹੁਣ ਇਸ ਤੋਂ ਕੀ ਸਮਝ ਆ ਰਹੀ ਹੈ ਸਾਨੂੰ ਵੀ ਜਿਸ ਇਨਸਾਨ ਦੇ ਚੇਤੇ ਵਿੱਚ ਉਹ ਪਰਮਾਤਮਾ ਦਾ ਨਾਮ ਨਹੀਂ ਗਾ ਚੇਤੇ ਵਿੱਚ, ਫਿਰ ਉਸ ਨੂੰ ਕਿਵੇਂ ਮਹਿਸੂਸ ਹੋਵੇਗਾ ਕਿ ਵਾਹਿਗੁਰੂ ਉਹਦੇ ਨਾਲ ਹੈ, ਉਸਦੇ ਅੰਗ ਸੰਗ ਹੈ, ਉਸਦੇ ਸਿਰ 'ਤੇ ਉਸਦਾ ਹੱਥ ਹੈ। ਕਿਉਂਕਿ ਵਾਹਿਗੁਰੂ ਤਾਂ ਉਹਨੂੰ ਯਾਦ ਹੀ ਨਹੀਂ, ਉਹਦੇ ਚੇਤੇ ਵਿੱਚ ਹੀ ਨਹੀਂ। ਅਤੇ ਦੂਜੇ ਪਾਸੇ ਜਿਸ ਇਨਸਾਨ ਦੇ ਉਹ ਚੇਤੇ ਵਿੱਚ ਹੈ, ਹਰ ਵਕਤ ਉਹ ਵਾਹਿਗੁਰੂ ਦਾ ਸਿਮਰਨ ਉਸਦੇ ਅੰਦਰ ਚੱਲ ਰਿਹਾ ਹੈ, ਸਬਕੌਂਸ਼ੀਅਸ ਮਾਈਂਡ ਦੇ ਵਿੱਚ ਸਿਮਰਨ ਆਪਣੇ ਆਪ ਚੱਲ ਰਿਹਾ ਹੈ, ਅਤੇ ਉਹਨੂੰ ਹਰ ਵਕਤ ਇਹ ਮਹਿਸੂਸ ਹੋਊਗਾ ਮੇਰਾ ਬਾਪੂ ਮੇਰੇ ਨਾਲ ਹੈ, ਮੈਨੂੰ ਕਿਸ ਤੋਂ ਡਰਨ ਦੀ ਲੋੜ ਹੈ, ਮੈਨੂੰ ਤਾਂ ਕਿਸੇ ਤੋਂ ਡਰਨ ਦੀ ਲੋੜ ਹੀ ਨਹੀਂ, ਉਹ ਵਾਹਿਗੁਰੂ ਮੇਰੇ ਨਾਲ ਹੈ, ਮੇਰਾ ਕੋਈ ਨੁਕਸਾਨ ਕਿਵੇਂ ਕਰ ਸਕਦਾ ਹੈ। ਫਿਰ ਉਹਦੀ ਜਿਹੜੀ ਫੀਲਿੰਗਸ ਹੈ ਉਹ ਉੱਚੀਆਂ ਹੋ ਜਾਂਦੀਆਂ, ਉਹ ਰਾਜਿਆਂ ਵਰਗੀਆਂ ਫੀਲਿੰਗ ਹੋ ਜਾਂਦੀਆਂ। ਉਹਦੇ ਵਿੱਚ ਹਮੇਸ਼ਾ ਪੋਜ਼ੀਟਿਵ ਐਨਰਜੀ ਹੁੰਦੀ ਹੈ ਕਿ ਐਡਾ ਵੱਡਾ ਬਾਪੂ ਮੇਰੇ ਨਾਲ ਹੈ, ਮੈਨੂੰ ਕਿਸੇ ਤੋਂ ਡਰਨ ਦੀ ਕੀ ਲੋੜ ਹੈ। ਉਹ ਅੰਦਰੋਂ ਅੰਦਰੋਂ ਬਹੁਤ ਖੁਸ਼ ਰਹਿੰਦਾ ਹੈ। ਅਤੇ ਹੁਣ ਜਿਹੜਾ ਵਾਹਿਗੁਰੂ ਜਦੋਂ ਚੇਤੇ ਵਿੱਚ ਹੈ ਤਾਂ ਵਾਹਿਗੁਰੂ ਦਾ ਜਿਹੜਾ ਨਾਮ ਹੈ ਉਹ ਵੀ ਅਬਿਨਾਸੀ ਹੈ, ਭਾਵ ਉਹ ਖਤਮ ਹੋਣ ਵਾਲਾ ਨਹੀਂ। ਅਤੇ ਹੁਣ ਜਿਹੜੀ ਖੁਸ਼ੀ ਕਦੇ ਖਤਮ ਹੋਣ ਵਾਲੀ ਨਹੀਂ, ਉਹ ਯਾਦ ਹੈ ਅੰਦਰ। ਬਾਕੀ ਭੈੜੀਆਂ ਚੀਜ਼ਾਂ ਅੰਦਰ ਹੈ ਹੀ ਨਹੀਂ ਜਿਹੜੀਆਂ ਚੱਲਦੀਆਂ ਸਾਨੂੰ ਡਰਾ ਦੀਆਂ, ਉਹ ਮੇਰਾ ਨੁਕਸਾਨ ਨਾ ਕਰਦੇ, ਉਹ ਐਂ ਨਾ ਹੋ ਜੇ, ਰੱਬਾ ਇੰਨਾ ਮੀਂਹ ਨਾ ਪਾ ਦੇ, ਇਸ ਤਰ੍ਹਾਂ ਨਾ ਹੋ ਜਾਵੇ, ਉਹ ਡੁੱਬ ਨਾ ਜਾਵੇ, ਮੇਰਾ ਐਕਸੀਡੈਂਟ ਨਾ ਹੋ ਜਾਵੇ। ਇਹ ਚੀਜ਼ਾਂ ਯਾਦ ਹੀ ਨਹੀਂ ਸਾਡੀ, ਕਿਉਂਕਿ ਵਾਹਿਗੁਰੂ ਹਮੇਸ਼ਾ ਸਾਨੂੰ ਅੰਗ ਸੰਗ ਮਹਿਸੂਸ ਹੁੰਦਾ ਹੈ। ਫਿਰ ਫਿਰ ਜਿਹੜੀਆਂ ਫੀਲਿੰਗਸ ਹੈ ਉਹ ਖੁਸ਼ੀ ਵਾਲੀਆਂ ਹੋਣਗੀਆਂ, ਜਿਹੜੀਆਂ ਅੱਜ ਸਾਡੇ ਕੋਲ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਉਹ ਪਰਮਾਤਮਾ ਦਾ ਨਾਮ ਸਾਡੇ ਚੇਤੇ ਵਿੱਚ ਨਹੀਂ ਹੈ। ਤੇ ਅਸੀਂ ਉਹ ਇਨਸਾਨ ਬਣ ਗਏ ਹਾਂ ਵੀ ਲੱਖ ਰੁਪਈਆ ਤਾਂ ਤਿਜੋਰੀ ਦੇ ਵਿੱਚ ਪਿਆ ਹੈ ਉਹ ਇਨਸਾਨ ਨੂੰ ਦੇਣ ਵਾਸਤੇ, ਪਰ ਯਾਦ ਹੀ ਹੈ ਨਹੀਂ। ਤੇ ਜਦੋਂ ਯਾਦ ਹੈ ਨਹੀਂ, ਉਹਨੂੰ ਦੇ ਨਹੀਂ ਸਕੇ, ਤੇ ਉਸ ਕਰਕੇ ਅਸੀਂ ਕੰਗਾਲ ਬਣ ਗਏ, ਬੇਇੱਜ਼ਤ ਹੋਏ। ਤਾਂ ਇਸ ਕਰਕੇ ਹੈ ਵਾਹਿਗੁਰੂ ਦਾ ਨਾਮ ਜੇ ਸਾਡੇ ਚੇਤੇ ਦੇ ਵਿੱਚ ਹੈ ਤਾਂ ਸਮਝ ਲੈਣਾ ਵਾਹਿਗੁਰੂ ਸਾਡੇ ਅੰਗ ਸੰਗ ਹੈ। ਵਾਹਿਗੁਰੂ ਕਿੱਥੇ ਸਾਡੇ ਤੋਂ ਦੂਰ ਨਹੀਂ। ਤੇ ਜਦੋਂ ਸਾਡੇ ਤੋਂ ਦੂਰ ਨਹੀਂ, ਅਸੀਂ ਇਹ ਸਮਝਣ ਲੱਗ ਗਏ, ਇਹ ਸਾਨੂੰ ਸਮਝ ਆ ਗਈ। ਹੁਣ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਵੀ ਇਹੀ ਕਹਿੰਦੇ ਹਨ, ਰਾਜ ਲੀਲਾ ਤੇਰੇ ਨਾਮ ਬਣਾਈ। ਰਾਜ ਲੀਲਾ ਕਹਿੰਦੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਣ ਲੱਗ ਗਿਆ, ਰਾਜਿਆਂ ਵਰਗੀ ਮੇਰੇ ਅੰਦਰ ਫੀਲਿੰਗਸ ਆਉਣ ਲੱਗ ਗਈ। ਕਿਸ ਕਰਕੇ ਆਉਣ ਲੱਗ ਗਈ? ਕਿਉਂਕਿ ਤੇਰਾ ਨਾਮ ਹੈ ਜਿਹੜਾ ਉਹ ਅੰਦਰ ਟਿਕ ਗਿਆ। ਜਦੋਂ ਨਾਮ ਅੰਦਰ ਚੇਤੇ ਵਿੱਚ ਹੈ, ਯਾਦ ਵਿੱਚ ਹੈ, ਹਰ ਵਕਤ ਉਹ ਅੰਗ ਸੰਗ ਪ੍ਰਤੀਤ ਹੁੰਦਾ ਹੈ, ਤਾਂ ਫਿਰ ਰਾਜ ਲੀਲਾ ਬਣਾਈ, ਰਾਜ ਲੀਲਾ ਤੇਰੇ ਨਾਮ ਬਣਾਈ। ਤਾਂ ਤੇਰੇ ਨਾਮ ਨੇ ਮੈਨੂੰ ਰਾਜਿਆਂ ਵਾਂਗੂ ਜਿਹੜੀ ਹੈ ਫੀਲਿੰਗਸ ਮੇਰੇ ਅੰਦਰ ਆਉਣ ਲੱਗ ਗਈਆਂ। ਤਾਂ ਇਹ ਹੈ ਪਰਮਾਤਮਾ ਦਾ ਪਿਆਰ। ਜੇ ਅਸੀਂ ਰਾਜਿਆਂ ਵਾਂਗੂ ਜ਼ਿੰਦਗੀ ਜਿਉਣੀ ਹੈ ਤਾਂ ਉਸ ਪਰਮਾਤਮਾ ਦਾ ਸਿਮਰਨ, ਉਸ ਦੀ ਯਾਦ ਨੂੰ ਅੰਦਰ ਟਿਕਾਈਏ। ਬਾਕੀ ਜਿਹੜਾ ਕੂੜਾ ਕਪਾਟ ਹੈ ਉਹ ਆਪਣੇ ਆਪ ਨਿਕਲਦਾ ਜਾਊਗਾ। ਤੇ ਸਭ ਤੋਂ ਵੱਡੀ ਗੱਲ ਇਹ, ਜਿਵੇਂ ਨਾਮ ਸਿਮਰਦੇ ਜਾਵਾਂਗੇ, ਪਹਿਲਾਂ ਜਿਹੜੇ ਛੋਟੇ ਜਿਹੜੇ ਮਾੜੇ ਕਰਮ ਕੀਤੇ ਆ ਉਹ ਨਿਕਲਣਗੇ। ਉਸ ਤੋਂ ਬਾਅਦ ਜਦੋਂ ਵੱਡੇ ਮਾੜੇ ਕਰਮ ਜਦੋਂ ਨਿਕਲਦੇ ਹਨ, ਜਿਹੜੇ ਅਸੀਂ ਮਾੜੇ ਕੀਤੇ ਹਨ, ਉਦੋਂ ਵੀ ਸਾਨੂੰ ਸੰਭਲਣ ਦੀ ਲੋੜ ਹੈ, ਕਿਉਂਕਿ ਉਦੋਂ ਸਾਡੇ ਅੰਦਰ ਹੰਕਾਰ ਆਊਗਾ, ਆਲਸ ਆਊਗਾ, ਬਹੁਤ ਚੀਜ਼ਾਂ ਆਉਣਗੀਆਂ। ਪਰ ਅਸੀਂ ਪਰਮਾਤਮਾ ਦਾ ਨਾਮ ਸਿਮਰਦੇ ਜਾਣਾ ਤੇ ਸਾਰੇ ਜਿਹੜੇ ਹੈ ਉਹ ਜਿਹੜੀ ਮੈਲ ਹੈ ਸਾਡੇ ਅੰਦਰੋਂ ਸਾਫ਼ ਹੁੰਦੀ ਜਾਊਗੀ ਤੇ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਟਿਕ ਜਾਊਗਾ। ਤੇ ਜਦੋਂ ਟਿਕਣ ਲੱਗ ਗਿਆ, ਫਿਰ ਰਾਜੇ ਵਾਂਗੂ ਫੀਲਿੰਗਸ ਆਉਣ ਲੱਗ ਜਾਣਗੀਆਂ। ਕਿਸੇ ਦਾ ਕੋਈ ਡਰ ਨਹੀਂ ਰਹੂਗਾ, ਕੋਈ ਸਾਨੂੰ ਡਰਾ ਨਹੀਂ ਸਕਦਾ, ਕੋਈ ਸਾਨੂੰ ਧਮਕਾ ਨਹੀਂ ਸਕਦਾ, ਕੋਈ ਵੀ ਮੁਸ਼ਕਲ ਸਾਡੇ 'ਤੇ ਭਾਰੀ ਨਹੀਂ ਪੈ ਸਕਦੀ। ਫਿਰ ਵਾਹਿਗੁਰੂ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।